ਸਿਵਲ ਹਸਪਤਾਲ ਫਗਵਾੜਾ ਵਿਖੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਕੁਝ ਸਮਾਂ ਪਹਿਲਾਂ ਬਣਾਈ ਗਈ ਨਵੀਂ ਬਿਲਡਿੰਗ ਵਿੱਚ ਸਥਿਤ ਜੱਚਾ ਬੱਚਾ ਵਾਰਡ ਦੀ ਦੀਵਾਰ ਅਚਾਨਕ ਡਿੱਗ ਪਈ। ਇਸ ਹਾਦਸੇ ਦੌਰਾਨ ਜਿੱਥੇ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਹਸਪਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਇਸ ਘਟਨਾ ਸੰਬੰਧੀ ਸੰਬੰਧਿਤ ਮਹਿਕਮੇ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸੈਟਰਡੇ ਮਾਰਨਿੰਗ ਨਾਈਟ ਨੂੰ ਜਿਹੜਾ, ਸ਼ਾਮ ਨੂੰ ਤੇ ਨਾਈਟ ਨੂੰ ਜਿਹੜਾ ਤੂਫਾਨ ਆਇਆ ਸੀ ਨਾ, ਚੱਕਰਵਾਤ ਆਇਆ ਸੀ ਪੰਜਾਬ ਦੇ ਵਿੱਚ, ਤੇ ਉਸ ਦੇ ਕਾਰਨ ਬਹੁਤ ਤੇਜ਼ ਹਵਾ ਚੱਲੀ। ਉਹਦੇ ਕਰਕੇ ਜਿਹੜੀ ਇਹ ਦੀਵਾਰ ਹੈਗੀ, ਦੀਵਾਰ ਹੈ, ਉਹਦੇ ਵਿੱਚ ਚਾਰ ਪੰਜ ਖਿੜਕੀਆਂ ਸੀਗੀਆਂ, ਕੋਰੀਡੋਰ ਦੀ ਸੀਗੀ, ਉੱਪਰ ਜਾ ਰਹੀ ਸੀ ਛੱਤ ਨੂੰ, ਇੱਕ ਤਰ੍ਹਾਂ ਦਾ ਟੈਰੇਸ ਸੀਗਾ। ਉਹ ਗਿਰ ਗਈ ਸੀ।
ਕਿੰਨੀ ਦੇਰ ਪਹਿਲਾਂ ਬਣੀ ਸੀਗੀ ਇਹ ਦੀਵਾਰ?
ਇਹ ਅਪਰੋਕਸੀਮੇਟਲੀ ਨਵੰਬਰ 2022 'ਚ ਹੈਂਡਓਵਰ ਹੋਈ ਹੈ ਬਿਲਡਿੰਗ ਸਾਨੂੰ।
ਤੇ ਮੈਮ, ਇਹਦੀ ਤੁਸੀਂ ਕਿਸੇ ਨੂੰ ਲਿਖਤੀ ਕੀਤੀ ਸ਼ਿਕਾਇਤ ਵਗੈਰਾ ਕੋਈ?
ਹਾਂਜੀ, ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਇਨਫੋਰਮ ਕਰਤਾ ਸੀਗਾ ਤੇ ਨਾਲ ਦੀ ਨਾਲ ਅਸੀਂ ਜਿਹੜੇ ਰਿਪੇਅਰ ਵਾਲੇ ਹੈਗੇ, ਕਾਰਪੋਰੇਸ਼ਨ ਵਾਲੇ, ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅੰਡਰ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਸੀ।
ਕੀ ਇੱਦਾਂ ਦਾ ਕੀ ਕੋਈ ਇੱਦਾਂ ਦਾ ਪਤਾ ਚੱਲਿਆ ਕਿ ਜਦੋਂ ਕੋਈ ਨਵੀਂ ਬਿਲਡਿੰਗ ਬਣਦੀ ਹੈ ਤੇ ਹਸਪਤਾਲ ਦਾ ਕਿਸੇ ਨੂੰ ਵੀ ਸੀਨੀਅਰ ਨੂੰ ਉਹਤੇ ਅਪਾਇੰਟ ਕੀਤਾ ਜਾਂਦਾ ਚੈਕਿੰਗ ਲਈ?
ਐਕਚੁਅਲੀ ਇਹ ਜਿਹੜੀ ਬਿਲਡਿੰਗ ਦਾ ਜਦੋਂ ਹੈਂਡਓਵਰ ਸੀ, ਇਹ ਮੇਰੇ ਤੋਂ ਪਹਿਲਾਂ ਜਿਹੜੇ ਇੱਥੇ ਡਾਕਟਰ ਐਸਐਮਓ ਸਾਹਿਬਾਨ ਸੀ, ਉਹਨਾਂ ਦੇ ਟਾਈਮ ਤੇ ਹੈਂਡਓਵਰ ਹੋਈ ਹੋਈ ਹੈ।
ਤੇ ਮੈਮ, ਉੱਪਰ ਜਾਣ ਦਾ ਰਸਤਾ ਹੈਗਾ ਉੱਪਰ, ਉਹ ਬੰਦ ਸੀ ਉਹ?
ਹਾਂਜੀ, there is actual ਦੇ ਵਿੱਚ ਜਿਹੜਾ ਉੱਪਰ ਵਾਲਾ ਕੋਰੀਡੋਰ ਹੈ ਨਾ, ਉਹ ਅਸੀਂ ਇਹ ਵਾਲਾ ਦਰਵਾਜ਼ਾ, ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀਗਾ, ਕਿਉਂਕਿ ਇਹਦਾ ਇੱਕ ਆਲਟਰਨੇਟ ਰਸਤਾ ਹੈ ਸਾਡੇ ਕੋਲ, ਅੰਦਰ ਦੀਆਂ ਸਟੇਅਰ ਸੀਗੀਆਂ, ਉਹ ਯੂਜ਼ ਕੀਤਾ ਜਾਂਦਾ ਸੀ।
ਅਗਰ ਅਗਰ ਥੱਲੇ ਮਰੀਜ਼ ਹੁੰਦੇ ਤਾਂ ਨੁਕਸਾਨ ਹੋ ਸਕਦਾ ਸੀ?
ਇਹ ਕੋਰੀਡੋਰ ਦੇ ਉੱਪਰ ਸੀ ਨਾ, ਇਹ ਰੈਂਪ ਦੇ ਉੱਪਰ ਹੈ।
ਕਿਸੇ ਜਿਸ ਤਰ੍ਹਾਂ ਗਰਮੀ ਦਾ ਗਰਮੀ ਦਾ ਸੀਜ਼ਨ ਹੈ, ਕੋਰੀਡੋਰ ਹੈਗਾ ਤੇ ਲੋਕ ਜਿਹੜਾ ਹੈ ਖੁੱਲ੍ਹੀ ਹਵਾ ਤੇ ਆ ਜਾਂਦੇ ਆ, ਤੇ ਕੀ ਉਹਦਾ ਨੁਕਸਾਨ ਹੋ ਸਕਦਾ ਸੀ ਜਾਂ ਨਹੀਂ?
ਹਾਂਜੀ, ਐਕਚੁਅਲੀ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਅਸੀਂ।
ਮੈਂ ਉਹਦਾ ਵੈਸੇ ਕਿਸੇ ਸੱਟ ਚੋਟ ਲੱਗੀ ਉਹ ਇੱਟਾਂ ਥੱਲੇ ਵੀ ਆ ਕੇ ਡਿੱਗੀਆਂ ਸੀ।
ਹਾਂਜੀ।
ਕਿਸੇ ਸੱਟ ਤੇ ਨਹੀਂ ਲੱਗੀ ਜਿਹੜੀ ਇੱਟਾਂ ਥੱਲੇ ਵੀ ਆ ਕੇ ਡਿੱਗੀਆਂ?
ਨਹੀਂ ਨਹੀਂ, ਉਸ ਟਾਈਮ ਤੇ ਉੱਥੇ ਕੋਈ ਪਰਸਨ ਨਹੀਂ ਸੀ, ਕਿਉਂਕਿ ਇਹ ਰਸਤਾ ਰੈਂਪ ਤੋਂ ਕੋਈ ਨਹੀਂ ਜਾਂਦਾ ਹੈ ਇਸ ਰੈਂਪ ਤੋਂ।
ਤੇ ਕੀ ਕੋਈ ਮੌਕੇ ਤੇ ਇੰਜੀਨੀਅਰ ਵਗੈਰਾ ਜਾਂ ਕਿਸੇ ਸੀਨੀਅਰ ਨੂੰ ਤੁਸੀਂ ਇਹਦੇ ਬਾਰੇ ਸੂਚਨਾ ਦਿੱਤੀ ਹੈ?
ਹਾਂਜੀ, ਅਸੀਂ ਇਨਫੋਰਮ ਕੀਤਾ ਹਾਇਰ ਅਥਾਰਟੀਜ਼ ਨੂੰ ਤੇ ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇੰਜੀਨੀਅਰਸ ਹੈ, ਉਹਨਾਂ ਨੂੰ ਅਸੀਂ ਇਨਫੋਰਮ ਕੀਤਾ। ਉਹਨਾਂ ਦੀ ਵਿਜ਼ਿਟ ਹੋਏਗੀ, ਉਹ ਆ ਕੇ ਅਸੈਸ ਕਰਕੇ ਇਹਨੂੰ ਰਿਪੇਅਰ ਕਰਨਗੇ।